ਕੁੜੀ ਆਪਣੇ ਆਸ਼ਕ ਦੇ ਨਾਲ ਫਰਾਰ ਹੋ ਜਾਂਦੀ ਆ। ਕਹਿੰਦੀ ਆ ਵੀ ਮੇਰਾ ਜੀ ਨਹੀਂ ਲੱਗਦਾ ਘਰ ਦੇ ਵਿੱਚ, ਤੂੰ ਮੇਰੇ ਨਾਲ ਪਿਆਰ ਕਰਦਾ, ਮੈਨੂੰ ਨੀਂਦ ਦੀਆਂ ਗੋਲੀਆਂ ਫੜਾ ਜਾ, ਮੈਂ ਆਪਣੇ ਘਰ ਵਾਲਿਆਂ ਨੂੰ ਨੀਂਦ ਦੀਆਂ ਗੋਲੀਆਂ ਪਾਉਣੀਆਂ ਤੇ ਉਸ ਤੋਂ ਬਾਅਦ ਆਪਾਂ ਫਰਾਰ ਹੋ ਜਾਣਾ। ਚਾਲੀ ਲੱਖ ਰੁਪਈਆ ਘਰੋਂ ਲੈ ਕੇ ਕੁੜੀ ਮੁੰਡੇ ਦੇ ਨਾਲ ਫਰਾਰ ਹੋ ਜਾਂਦੀ ਹੈ। ਬਾਅਦ ਦੇ ਵਿੱਚ ਜਿਹੜਾ ਉਹਦਾ ਕੁੜੀ ਦਾ ਪਿਓ ਹੁੰਦਾ, ਉਹ ਉਹਦੇ ਨਾਲ ਕੀ ਹੁੰਦਾ? ਉਹ ਸਦਮੇ 'ਚ ਆ ਜਾਂਦਾ। ਉਹਨੂੰ ਇਦਾਂ ਲੱਗਦਾ ਵੀ ਮੈਂ ਤਾਂ ਉੱਜੜ ਗਿਆ, ਮੈਂ ਕਿਹਦੇ ਕਿਹੜੇ ਬੰਦੇ ਕੋਲ ਖੜ੍ਹ ਕੇ ਕਹਿ ਸਕਦਾ ਗਰਵ ਨਾਲ ਵੀ ਮੇਰੀ ਕੁੜੀ ਆਹ ਕੰਮ ਕਰ ਗਈ ਜਾਂ ਮੇਰੇ ਨਾਲ ਆਹ ਚੀਜ਼ ਹੋ ਗਈ, ਮਹਿਫਲ ਦੇ ਵਿੱਚ ਮੈਂ ਬਹਿ ਕੇ ਗੱਲ ਨਹੀਂ ਕਰ ਸਕਦਾ। ਉਸ ਪਿਓ ਦੀ ਦਰਦਨਾਕ ਕੀ ਹੋ ਜਾਂਦਾ, ਉਹਦੇ ਨਾਲ ਭਾਣਾ ਕੀ ਵਰਤਦਾ। ਉਸ ਤੋਂ ਬਾਅਦ ਉਹ ਮੁੰਡੇ, ਜਿਹੜਾ ਮੁੰਡਾ ਭਜਾ ਕੇ ਲੈ ਕੇ ਗਿਆ ਹੁੰਦਾ, ਉਹਦੇ ਕੋਲੋਂ ਵੀ ਉਹ ਕੁੜੀ ਫਰਾਰ ਹੋ ਜਾਂਦੀ ਆ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਇਸ ਵੀਡੀਓ ਨੂੰ ਧਿਆਨ ਨਾਲ ਵੇਖ ਲਓ, ਵੀਡੀਓ ਨੂੰ ਵੇਖ ਲਿਓ, ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ ਜਿਵੇਂ ਇਸ ਪਿਓ ਦੇ ਨਾਲ ਹੋਇਆ। ਆਜੋ ਮਾੜਾ ਜਿਹਾ ਖਿੱਚ ਕੇ ਆਜੋ, ਧਿਆਨ ਨਾਲ ਵੀਡੀਓ ਵੇਖ ਲਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਕਹਾਣੀ ਲੈ ਕੇ ਆਇਆ, ਇਹ ਉਹ ਮੁੰਡਾ ਜਿਹੜਾ ਕੁੜੀ ਨੂੰ ਲੈ ਕੇ ਫਰਾਰ ਹੋ ਜਾਂਦਾ ਜਾਂ ਕੁੜੀ ਇਹਨੂੰ ਲੈ ਕੇ ਫਰਾਰ ਹੋ ਜਾਂਦੀ ਆ, ਬਾਅਦ ਦੇ ਵਿੱਚ ਕੀ ਮਾਹੌਲ ਬਣਦਾ, ਕੀ ਗੱਲਬਾਤ ਬਣਦੀ ਆ, ਜਿਹੜਾ ਇਹਦਾ ਕੁੜੀ ਦਾ ਜਿਹੜਾ ਪਿਓ ਹੁੰਦਾ ਉਹ ਕੀ ਉਹ ਕੀ ਕਰ ਲੈਂਦਾ ਆਪਣੇ ਆਪ ਨੂੰ, ਉਹ ਦੁਨੀਆ ਤੋਂ ਦੂਰ ਹੋ ਜਾਂਦਾ। ਕਿਉਂ? ਕੁੜੀ ਦੀ ਵਜ੍ਹਾ ਕਰਕੇ ਦੂਰ ਹੋ ਜਾਂਦਾ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਇਸ ਮੁੰਡੇ ਨੂੰ ਵੀ ਉਹ ਕੁੜੀ ਬਰਬਾਦ ਕਰ ਜਾਂਦੀ ਆ ਤੇ ਉਹਦੇ ਆਪਣੇ ਪਿਓ ਨੂੰ ਵੀ, ਤੇ ਅੱਗੇ ਕਿਸੇ ਹੋਰ ਮੁੰਡੇ ਨਾਲ ਫਰਾਰ ਹੋ ਜਾਂਦੀ ਹੈ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਕੀ ਹਾਲ ਚਾਲ?
ਵਧੀਆ ਬਾਈ।
ਕੀ ਨਾਮ ਬਾਈ?
ਮੇਰਾ ਨਾਮ ਬਈ ਨਵੀ।
ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੋਇਆ ਬਾਈ?
ਬਈ ਯਾਰ ਮਸਲਾ ਆਇਆ ਸੀ, ਮੇਰੀ ਕਿਸੇ ਕੁੜੀ ਨਾਲ ਸੀ ਗੱਲ, ਬਹੁਤ ਟਾਈਮ ਦੀ ਗੱਲ ਸੀ, ਪੁਰਾਣੀ ਸੀ ਸਾਡੀ ਗੱਲ।
ਹੂੰ ਹੂੰ
ਅਤੇ ਮੈਨੂੰ ਕਹਿੰਦੀ ਆਪਾਂ ਭੱਜ ਚੱਲਦੇ ਹਾਂ।
ਹੂੰ
ਉਹਨੂੰ ਮਿਲਣ ਦਾ ਟਾਈਮ ਨਹੀਂ ਮਿਲਦਾ ਸੀ ਯਾਰ, ਪਹਿਲਾਂ ਤਾਂ ਆ ਹੋ ਜਾਂਦੀ ਸੀ, ਘਰੇ ਪਤਾ ਲੱਗ ਗਿਆ ਉਹਨਾਂ ਦੇ ਵਾਹਵਾ ਕੁਛ, ਕਾਲਜ ਲੱਗੀ ਸੀ, ਉੱਥੋਂ ਵੀ ਹਟਾ ਲਈ ਉਹਨਾਂ ਦੇ ਘਰਦਿਆਂ ਨੇ।
ਹੂੰ
ਅਤੇ ਕਹਿੰਦੀ ਆਪਾਂ ਮਿਲ ਨਹੀਂ ਸਕਦੇ, ਅਤੇ ਕਹਿੰਦੀ ਤੈਥੋਂ ਵੀ ਨਹੀਂ ਮੇਰੇ ਕੋਲ ਆਇਆ ਜਾਂਦਾ ਅਤੇ ਮੈਥੋਂ ਰਿਹਾ ਨਹੀਂ ਜਾਂਦਾ ਤੇਰੇ ਬਿਨਾਂ।
ਹੂੰ
ਅਤੇ ਉਹਨੇ ਫਿਰ ਬਿਨਾਂ ਅਗਲੇ ਦੇ ਉਹਨੇ ਭੱਜਣ ਦਾ ਉਹ ਚੱਕ ਲਿਆ, ਮੁੱਦਾ ਚੱਕ ਲਿਆ। ਕਹਿੰਦੀ ਆਪਾਂ ਭੱਜ ਚੱਲਦੇ ਦੋਵੇਂ, ਕਹਿੰਦੀ ਤਾਂ ਆਪਣਾ ਵਿਆਹ ਹੁੰਦਾ ਨਹੀਂ।
ਹੂੰ
ਮੈਂ ਉਹਨੂੰ ਬਹੁਤ ਰੋਕਿਆ, ਮੈਂ ਕਿਹਾ ਰਹਿਣ ਦੇ, ਐਵੇਂ ਕੀ ਪਤਾ ਹੈ ਨਾ ਇਹੋ ਜਿਹੇ ਕੰਮਾਂ 'ਚ, ਮੈਂ ਕਿਹਾ ਤੇਰੇ ਮਾਂ ਪਿਓ ਦੀ ਇੱਜ਼ਤ ਘਟੂਗੀ।
ਹੂੰ
ਅਤੇ ਮੈਂ ਕਿਹਾ ਸਾਡੇ ਘਰ ਦੇ ਵੀ ਨਹੀਂ ਮੰਨੇ ਯਾਰ ਭੱਜ ਕੇ ਪ ਵਿਆਹ ਕਰਨ ਨੂੰ, ਨਾ ਉਹਦੇ ਘਰ ਦੇ ਮੰਨੇ।
ਹੂੰ
ਅਤੇ ਮੈਂ ਕਿਹਾ ਯਾਰ ਤੂੰ ਵੇਖ ਲੈ, ਤੇਰੀ ਮਰਜ਼ੀ ਹੈਗਾ ਹੈ ਨਾ। ਅਤੇ ਐਂ ਕਰਦੀ ਕਰਦੀ ਮੈਨੂੰ ਕਹਿੰਦੀ ਭੱਜ ਚੱਲ ਮੇਰੇ ਨਾਲ।
ਹੂੰ
ਅਤੇ ਮੈਂ ਉਹਨੂੰ ਮੈਂ ਕਿਹਾ ਮੁੜ ਕੇ ਉਹਦਾ ਪਿਓ ਕਹਿੰਦਾ ਮੈਂ ਤਾਂ ਕੁਛ ਖਾ ਕੇ ਮਰ ਗਿਆ ਨਾ, ਤੇਰੇ ਜੁੰਮੇ ਪਊਂਗਾ ਮੈਨੂੰ ਕਹਿੰਦਾ।
ਹੂੰ
ਅਤੇ ਬਈ ਉਹੀ ਗੱਲ ਹੋਈ, ਉਹਦਾ ਪਿਓ ਮਰ ਗਿਆ ਕੁੜੀ ਦਾ ਮੇਰੇ ਵਜ੍ਹਾ ਕਰਕੇ।
ਹੂੰ ਹੂੰ
ਅਤੇ ਉਹ ਕੁੜੀ ਹੁਣ ਰੋਂਦੀ ਆ, ਕੁਰਲਾਉਂਦੀ, ਹੁਣ ਮੇਰੇ ਵੀ ਨਹੀਂ ਰਹੀ ਉਹ, ਹੁਣ ਹੋਰ ਦੇ ਰਹਿੰਦੀ ਆ ਕਿਸੇ ਦੇ ਉਹ।
ਹੂੰ ਮਤਲਬ ਤੇਥੋਂ ਤੇ ਤੇਰੇ ਕੋਲੋਂ ਹੀ ਭੱਜ ਗਈ?
ਮੇਰੇ ਕੋਲੋਂ ਵੀ ਭੱਜ ਗਈ ਬਈ, ਉਹਦਾ ਪਿਓ ਮਰ ਗਿਆ ਵਿਚਾਰਾ।
ਹੁਣ ਤੂੰ ਐ ਸਮਝਦਾ ਵੀ ਮੇਰੇ ਕਰਕੇ ਮਰਿਆ?
ਹਾਂ ਬਈ ਮੇਰੇ ਕਾਰਨ ਹੀ ਮਰਿਆ ਉਹਦਾ ਵਿਚਾਰਾ ਪਿਓ।
ਹੂੰ
ਹੁਣ ਨਾ ਮੈਂ ਭਜਾ ਕੇ ਲਿਜਾਂਦਾ ਉਹਨੂੰ, ਕੀ ਪਤਾ ਵਿਚਾਰਾ ਵਧੀਆ ਜ਼ਿੰਦਗੀ ਜਿਉਂਦਾ ਆਪਦੀ, ਅਤੇ ਉਹ ਵਿਚਾਰਾ ਮਰ ਗਿਆ।
ਹੂੰ ਅੱਛਾ, ਕੁੜੀ ਦੇ ਨਾਲ ਗੱਲਬਾਤ ਕਿਵੇਂ ਹੁੰਦੀ ਆ, ਉਹ ਕੁੜੀ ਨਾਲ ਪਿਆਰ ਕਿਵੇਂ ਹੁੰਦਾ ਤੇ ਕਿੰਨਾ ਟਾਈਮ ਗੱਲਬਾਤ ਚੱਲਦੀ ਹੈ, ਕਿਵੇਂ ਇਹ ਸਾਰਾ ਸਿਸਟਮ ਬਣ ਜਾਂਦਾ?
ਇਹਦਾ ਬਈ ਸਕੂਲ ਟਾਈਮ 'ਚ ਸਾਡੀ ਗੱਲ ਹੋਈ ਸੀ ਯਾਰ ਇਹ।
ਹੂੰ ਮਤਲਬ ਬਣਾ ਦੇ ਚੰਗਾ।
ਇਹ ਇਹ ਸਕੂਲ ਟਾਈਮ ਸਾਡੀ ਗੱਲ ਹੋਈ ਸੀ, ਮੰਨ ਕੇ ਚੱਲ ਇਹ ਪਾਰਲਰ ਪੂਰਲਰ ਦਾ ਕੰਮ ਕਰਦੀ ਸੀ ਅਤੇ ਉੱਥੇ ਮੈਂ ਨੰਬਰ ਨੰਬਰ ਫੜਾਇਆ ਬਈ ਯਾਰ, ਆਈਂ ਗੱਲ ਚੱਲੀ ਸਾਡੀ ਅਤੇ ਮੁੜ ਕੇ ਵਧੀਆ ਗੱਲ ਗੁੱਲ ਕਰੀ ਗਈ।
ਹੂੰ ਹੂੰ ਹੂੰ
ਨਵੇਂ ਸਾਲ ਵਾਹਵਾ ਟੋ ਕੁਛ ਮਨਾਇਆ, ਇਹਦੇ ਜਨਮ ਜਨਮ ਦਿਨ ਵੀ ਮੈਂ ਬਹੁਤ ਮਨਾਏ ਆ ਬਈ।
ਹੂੰ ਹੂੰ
ਅਤੇ ਮੰਨ ਕੇ ਚੱਲ ਮੈਂ ਨਾ ਕਰੀ ਵਾਹਵਾ ਟਾਈਮ ਮੈਂ ਤੇਰੇ ਨਾਲ ਰਹੂੰਗਾ ਐਂ ਮੁੜ ਕੇ ਵੀ ਕਿੱਥੇ ਰਹਿੰਦੀਆਂ ਤੈਨੂੰ ਪਤਾ ਅੱਜ ਕੱਲ੍ਹ ਯਾਰ।
ਹੂੰ
ਹੁਣ ਮੈਨੂੰ ਛੱਡ ਕੇ ਹੋਰ ਮੁੰਡੇ ਨਾਲ ਕਰ ਲਈ ਉਹਨੇ।
ਨਹੀਂ, ਪਿਆਰ ਕਿਵੇਂ ਹੋਇਆ ਸੀ, ਗੱਲਬਾਤ ਕਿਵੇਂ ਹੋਈ ਸਕੂਲ ਟਾਈਮ ਜਿਹਦੀ ਗੱਲਬਾਤ ਤੇਰੇ ਨਾਲ ਹੋਈ, ਉਹ ਤੋਂ ਬਾਅਦ ਗੱਲਬਾਤ ਕਿਵੇਂ, ਸਿਲਸਿਲਾ ਕਿਵੇਂ ਵੱਧ ਜਾਂਦਾ ਗੱਲ ਦਾ, ਵੀ ਫੋਨ ਕਿਵੇਂ ਫੜਾ ਕੇ ਆਉਂਦਾ ਸੀ ਉਹਨੂੰ ਜਾਂ ਫੋਨ ਗੱਲ ਕਿਵੇਂ ਕਰਦਾ ਸੀ ਉਹਦੇ ਨਾਲ?
ਫੋਨ ਫੋਨ ਤਾਂ ਵੀਰੇ ਮੰਨ ਕੇ ਚੱਲ ਆਪਦੇ ਡੈਡੀ ਵਾਲੇ ਤੋਂ ਕਰਦੀ ਸੀ ਵੱਧ ਤਾਂ ਗੱਲ।
ਹੂੰ
ਮੰਨ ਕੇ ਕਦੇ ਭੱਜਣ ਭਜਾਉਣ ਦਾ ਕੰਮ ਜਿਹਾ ਰਹਿ ਗਿਆ ਸੀ ਸਾਡਾ, ਮਹੀਨੇ ਕੁ ਬਾਅਦ ਇਹਨੂੰ ਫੋਨ ਦਿੱਤਾ ਸੀ ਮੈਨੂੰ।
ਹੂੰ
ਉਹ ਵੀ ਛੋਟਾ ਕਿ ਨਹੀਂ ਹੁੰਦੇ ਸੁੱਚਾਂ ਛੋਟੇ ਕੁ ਚੱਲੇ ਜੇ ਸੀ ਸੁੱਚਾਂ ਜਿਹੇ ਵਾਲੇ, ਉਹ ਸੀ ਇਹਦੇ ਕੋਲ ਗੁੱਤ 'ਚ ਲੁਕੋ ਲੈਂਦੀ ਸੀ ਮਗਰ ਜੂੜੇ 'ਚ ਬਈ ਫੋਨ ਇਹ।
ਹੂੰ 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 ਕਿੰਨਾ ਟਾਈਮ ਗੱਲਬਾਤ ਕੀਤੀ ਤੂੰ?
ਇਹ ਵੀ ਕੀਤੀ ਆ ਘੱਟੋ ਘੱਟ ਛੇ ਸਾਲ ਨੂੰ ਗੱਲ।
ਛੇ ਸਾਲ ਹੋ ਗਏ ਗੱਲ ਕਰਦੇ ਨੂੰ।
ਹਾਂ, ਪੰਜਵੀਂ ਵੇਲੇ ਦੀ ਗੱਲਬਾਤ ਸੀ ਮੇਰੇ।
ਉਸ ਤੋਂ ਬਾਅਦ ਇਹ ਕਿਸੇ ਹੋਰ ਮੁੰਡੇ ਨਾਲ ਫਰਾਰ ਹੋ ਜਾਂਦੀ ਹੈ ਤੇ ਇਹਦਾ ਪਿਓ ਜ਼ਹਿਰ ਖਾ ਕੇ ਮਰ ਜਾਂਦਾ।
ਉਹਦਾ ਯਾਰ ਪਤਾ ਨਹੀਂ ਵਿਚਾਰਾ ਗੋਲੀਆਂ ਖਾਂਦਾ, ਪਤਾ ਨਹੀਂ ਕੀ ਖਾ ਖੂ ਕੇ, ਪਤਾ ਨਹੀਂ ਸਿਰ ਪੇ ਪੀ ਕੇ ਮਰ ਗਿਆ।
ਹੂੰ
ਉਹਦਾ ਬਈ ਯਾਰ ਮੇਰੇ ਕਾਰਨ ਹੀ ਮਰਿਆ ਹੁਣ ਤਾਂ ਵਿਚਾਰਾ, ਕਦੋਂ ਮੇਰੇ ਵੀ ਨਹੀਂ ਰਹੀ ਯਾਰ, ਹੁਣ ਗਾਂਹ ਵਾਲੇ ਦਾ ਵਸਦੀ।
ਹੂੰ
ਮੈਨੂੰ ਐਂ ਐਂ ਪਤਾ ਹੁੰਦਾ ਉਹਦਾ ਪਿਓ ਪਿਓ ਨੂੰ ਮੈਂ ਕਹਿੰਦਾ ਮੈਂ ਨਹੀਂ ਕਰਾਉਂਦਾ ਤੇਰੀ ਕੁੜੀ ਨਾਲ ਵਿਆਹ ਬਈ, ਤੂੰ ਆਪਦੀ ਜ਼ਿੰਦਗੀ ਜਿਉ।
ਹੂੰ ਅੱਛਾ, ਜਦੋਂ ਅ, ਗੱਲਬਾਤ ਜਦੋਂ ਤੁਹਾਡੀ ਹੁੰਦੀ ਸੀ, ਦੋਨਾਂ ਦੀ ਗੱਲਬਾਤ ਹੁੰਦੀ ਸੀ, ਅ, ਮਿਲੇ ਵੀ ਹੋ?
ਬਈ ਯਾਰ ਬਾਹਲਾ ਕੁਛ ਕੀਤਾ ਸੀ ਤਾਂ ਅਸੀਂ ਤਾਂ ਦੋ ਦੋ ਦਿਨ ਰਹਿੰਦੇ ਸੀ ਰੂਮਾਂ 'ਚ ਬਈ ਯਾਰ, ਜਾਂਦੇ ਸੀ ਘੁੰਮਦੇ ਫਿਰਦੇ ਅੰਮ੍ਰਿਤਸਰ ਕੀ ਬਹੁਤ ਵਾਟਾਂ 'ਤੇ ਰਹੇ ਹਾਂ ਬਈ ਅਸੀਂ, ਬਹੁਤ ਥਾਵਾਂ 'ਤੇ ਗਏ ਹਾਂ, ਗੁਰਦੁਆਰਿਆਂ 'ਚ ਮੱਥੇ ਟੇਕ ਕੇ ਆਏ, ਬਹੁਤ ਥਾਵਾਂ 'ਤੇ ਗਏ ਹਾਂ ਬਈ, ਸੁੱਖਾਂ ਸੁੱਖਦੇ ਸੀ।
ਹੂੰ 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 ਮਤਲਬ ਦਿਲੋਂ ਪਿਆਰ ਕਰਦਾ ਸੀ ਤੂੰ ਤਾਂ?
ਬਹੁਤ ਬਈ ਰੂਹਾਂ ਦੇ ਪਿਆਰ ਕਰਦਾ ਸੀ ਉਹ ਕੁੜੀ ਨੇ ਸੋਚਿਆ ਹੀ ਨਹੀਂ ਮੇਰੇ ਬਾਰੇ।
ਹੂੰ
ਮੈਂ ਤਾਂ ਹੁਣ ਵੀ ਉਹਨੂੰ ਚਾਹੁੰਦਾ ਮੇਰੇ ਨਾਲ ਆਵੇ।
ਹੂੰ
ਉਹਦਾ ਪਿਓ ਵੀ ਮਾਰਿਆ, ਮੇਰੇ ਕਾਰਨ ਮਰਿਆ ਉਹਦਾ ਪਿਓ।
ਹੂੰ
ਉਹਦੇ ਪਿਓ ਦੀ ਇੱਜ਼ਤ ਸਮਝ ਗਿਆ ਜੇ ਮੇਰੇ, ਉਹਦਾ ਪਿਓ ਮਰਿਆ।
ਹੂੰ ਅੱਛਾ, ਹੁਣ ਜਦੋਂ ਅ, ਗੱਲਬਾਤ ਤੁਸੀਂ ਮਿਲਦੇ ਵੀ ਸੀ, ਤੁਹਾਡੇ ਨਾਲ ਗੱਲਬਾਤ ਵੀ ਹੁੰਦੀ ਸੀ, ਤੂੰ ਉਹਦੇ ਨਾਲ ਗੱਲਾਂ ਬਾਤਾਂ ਕਰਦਾ, ਛੇ ਸਾਲ ਪਿਆਰ ਨੂੰ ਵੀ ਹੋ ਗਏ ਸੀ। ਉਸ ਤੋਂ ਬਾਅਦ ਉਹ ਕੁੜੀ ਤੇਰੇ ਨਾਲ ਭੱਜਣ ਦਾ ਪਲਾਨ ਬਣਾਉਂਦੀ ਹੈ ਤੇ ਤੁਸੀਂ ਅ, ਕਦੋਂ ਭੱਜਦੇ ਹੋ?
ਅਸੀਂ ਬਈ ਰਾਤ ਨੂੰ ਬਾਰਾਂ ਕੁ ਵਜੇ ਭੱਜਦੇ ਨਾ ਘਰਦਿਆਂ ਨੂੰ ਬਈ ਯਾਰ ਆ ਕੇ ਹੁਣ ਐਸ ਮੌਕੇ ਬਣਿਆ ਸਾਡਾ, ਰਾਤ ਨੂੰ ਹੀ ਭੱਜੇ ਸੀ ਅੱਜ ਰਾਤ ਨੂੰ ਹੀ।
ਕਿਵੇਂ ਪਲਾਨ ਬਣਦਾ ਉਹ? ਹੂੰ ਹੂੰ ਹੂੰ
ਮੰਨ ਕੇ ਚੱਲ ਉਹਨੂੰ ਮੈਂ ਗੋਲੀਆਂ ਫੜਾਤੀਆਂ ਬਈ ਏਟੀ ਟੂ।
ਹੂੰ ਗੋਲੀਆਂ ਮਤਲਬ ਤੂੰ ਫੜਾਈਆਂ ਕਿ ਉਹ ਉਹਨੇ ਆਪ ਮੰਗੀਆਂ?
ਹੈਂ, ਉਹਨੇ ਮੰਗੀਆਂ ਸੀ ਏਟੀ ਟੂ ਗੋਲੀਆਂ ਲਿਆ ਕੇ ਬਈ ਉਹਨੂੰ ਪਹਿਲਾਂ ਬਹੁਤ ਵਾਟੋਂ ਲਿਆ ਕੇ ਦਿੱਤੀਆਂ, ਲੱਭੀਆਂ ਹੀ ਨਹੀਂ ਸੀ ਬਈ, ਲਿਆ ਕੇ ਬਈ।
ਹੂੰ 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 ਏਟੀ ਟੂ ਗੋਲੀ ਕਾ ਕਿਹੜੀ ਹੁੰਦੀ ਹੈ?
ਉਹ ਨੀਂਦ ਵਾਲੀ ਹੁੰਦੀ ਆ ਬਈ।
ਨੀਂਦ ਦੀਆਂ ਗੋਲੀਆਂ ਹੁੰਦੀਆਂ?
ਹਾਂਜੀ।
ਅੱਛਾ, ਤੂੰ ਉਹਨੂੰ ਗੋਲੀਆਂ ਲਿਆ ਕੇ ਦਿੱਤੀਆਂ, ਕਿੱਥੋਂ ਲਿਆ ਕੇ ਦਿੱਤੀਆਂ?
ਬਈ ਯਾਰ ਪੁੱਛ ਹੀ ਨਾ, ਪਤਾ ਨਹੀਂ ਇੱਧਰੋਂ ਵਾ ਮੌੜ ਮੂੜ ਮੰਡੀਆਂ 'ਚੋਂ ਮਿਲਦੀਆਂ ਇਹ, ਡੱਬ ਡੁੱਬ ਵਾਲੇ ਕੰਨਾਂ ਬਈ ਯਾਰ, ਦੂਰੋਂ ਹੀ ਮਿਲਦੀਆਂ ਇਹ ਚੀਜ਼ਾਂ ਅਤੇ ਹੁਣ ਤਾਂ ਮਿਲਦੀਆਂ ਨਹੀਂ, ਪਹਿਲਾਂ ਬਲੈਕ 'ਤੇ ਮਿਲਦੀਆਂ ਸੀ ਇਹ।
ਹੂੰ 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 ਹੂੰ
ਦਿੰਦਾ ਸੀ ਬਈ ਉਹਨੂੰ ਮੈਂ ਗੋਲੀਆਂ ਲਿਆ ਕੇ ਉਹਨੇ ਰਾਤੇ ਰਾਤ।
ਕਿਵੇਂ ਫੜਾਉਂਦਾ ਸੀ ਉਹਨੂੰ?
ਫੜਾਉਣੀਆਂ ਕਿਵੇਂ ਬਈ, ਮੋਹਰੇ 'ਚ ਰੱਖ ਦਿੰਦਾ ਸੀ ਯਾਰ, ਪੱਕਾ ਮੋਹਰਾ ਬਣਾਇਆ ਸੀ ਇੱਕ ਸਾਡਾ, ਉਹਦੇ 'ਚ ਸਮਾਨ ਰੱਖ ਦਿੰਦਾ ਸੀ, ਉੱਥੋਂ ਹੀ ਚੱਕ ਲੈਂਦੀ ਸੀ, ਉੱਥੇ ਹੀ ਰੱਖ ਦਿੰਦੀ ਸੀ, ਉੱਥੇ ਹੀ ਚੱਕ ਲੈਂਦਾ ਸੀ ਮੈਂ, ਐਂ ਬਣਾਇਆ ਸੀ ਬਈ।
ਹੂੰ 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 ਕੰਧ 'ਚ ਮੋਹਰਾ ਸੀਗਾ?
ਹਾਂ ਬਈ, ਦੁੱਧ 'ਚ ਪਾ ਦੇਣਾ ਉਹਨੇ ਘਰਦਿਆਂ ਨੂੰ, ਕਿਸੇ ਨੂੰ ਦਾਲ 'ਚ ਪਾ ਦੇਣਾ।
ਹੂੰ ਹੂੰ ਹੂੰ
ਪੱਤਾ ਸੀ ਯਾਰ, ਪੱਤੇ 'ਚ ਦਸ ਗੋਲੀਆਂ ਹੁੰਦੀਆਂ, ਪੰਜ ਤਾਂ ਇੱਕ ਟਾਈਮ ਪਾਤੀਆਂ ਦਾਲ 'ਚ, ਅਤੇ ਮੁੜ ਕੇ ਰਾਤ ਨੂੰ ਹੁਣ ਪਸ਼ੂ ਹੁੰਦੇ ਆ, ਇੱਕ ਹੀ ਦੁੱਧ ਪੀਂਦਾ ਰਾਤ ਨੂੰ, ਅਤੇ ਬਾਕੀ ਦੁੱਧ 'ਚ ਪਾਤੀਆਂ ਸਾਰੀਆਂ।
ਹੂੰ। ਹੂੰ ਹੂੰ ਹੂੰ। ਅੱਛਾ, ਜਦੋਂ ਫਿਰ ਉਹ ਨੀਂਦ 'ਚ ਸੋ ਜਾਂਦੇ ਆ ਸਾਰੇ ਘਰ ਦੇ, ਤੇ ਉਸ ਤੋਂ ਬਾਅਦ ਫਿਰ ਭੱਜਦੇ ਹੋ?
ਹਾਂ, ਫਿਰ ਭੱਜਣਾ ਹੀ ਹੁੰਦਾ ਬਈ, ਕੋਈ ਨਹੀਂ ਹੁੰਦਾ ਬਈ ਜਮਾਂ।
ਕੀ ਕੀ ਲੈ ਕੇ ਭੱਜਦੇ ਹੋ?
ਸਿਉਣਾ ਬਈ, ਪੈਸਾ ਸਾਰਾ ਕੁਛ ਬਈ ਯਾਰ।
ਹੂੰ। ਕਿੱਥੇ ਰਹਿੰਦੇ ਹੋ ਫਿਰ?
ਫਿਰ ਬਈ ਮੰਨ ਕੇ ਚੰਡੀਗੜ੍ਹ ਰਹੇ ਸੀ ਅਸੀਂ।
ਹੂੰ। ਕਿੰਨਾ ਟਾਈਮ?
ਅਸੀਂ ਉੱਥੇ ਰਹੇ ਹਾਂ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ ਉੱਥੇ ਰਹੇ ਹੋ? ਉਸ ਤੋਂ ਬਾਅਦ?
ਹਾਂ ਬਈ। ਉਸ ਤੋਂ ਬਾਅਦ ਵੀ ਮੇਰੇ ਕੋਲੇ ਤਿੰਨ ਮਹੀਨਿਆਂ ਤੋਂ ਬਾਅਦ ਟੱਪ ਗਈ ਸੀ ਮੇਰੇ ਕੋਲੇ।
ਵਿਆਹ ਕਰਾ ਲਿਆ ਸੀਗਾ ਉੱਥੇ?
ਹਾਂ, ਵਿਆਹ ਕਰਾ ਲਿਆ ਸੀ ਬਈ ਅਸੀਂ।
Court marriage?
Court marriage. ਉੱਥੇ ਕੋਈ ਮੁੰਡਾ ਸੀ ਬਈ, ਉਹ ਕੰਮ ਕੁੰਮ ਕਰਦਾ ਸੀ, ਸੜਕਾਂ ਜਾਂ ਸਾਫ਼ ਕਰਦੇ ਹੁੰਦੇ ਆ, ਕੂੜਾ ਜਿਹਨੇ ਦਾਨ ਕੂੜਾਦਾਨ 'ਚ ਚੱਕਦੇ ਹੁੰਦੇ ਆ। ਉਹਦੇ ਨਾਲ ਗੱਲ ਗੁੱਲ ਕਰਕੇ ਫਿਰ ਬਈ ਉਹਦੇ ਨਾਲ ਭੱਜ ਗਈ।
ਸੋਚਿਆ ਨਹੀਂ ਵੀ ਯਾਰ ਅ, ਭੱਜ ਕੇ ਘਰੋਂ ਤੁਰ ਗਏ ਹਨਾ, ਵੀ ਘਰਦਿਆਂ ਨੂੰ ਗੋਲੀਆਂ ਵੀ ਪਾਤੀਆਂ ਨੀਂਦ ਦੀਆਂ, ਵੀ ਉਹਨੂੰ ਮੈਂ ਲੈ ਕੇ ਵੀ ਗਿਆ ਭਜਾ ਕੇ, ਹੁਣ ਰੱਖੂੰਗਾ ਕਿੱਥੇ ਤੇ ਕਿੱਥੇ ਰੱਖਦਾ ਸੀਗਾ?
ਉਹਦਾ ਬਈ ਸਾਡੇ ਕੋਲ ਘੱਟੋ ਘੱਟ ਘੱਟੋ ਘੱਟ ਚਾਲੀ ਲੱਖ ਰੁਪਏ ਨੂੰ ਪੈਸਾ ਸੀ ਸਾਡੇ ਕੋਲ, ਇੰਨੇ ਪਏ ਸਾਡੇ ਕੋਲ, ਅਤੇ ਭਾਵੇਂ ਅਸੀਂ ਹਵੇਲੀ ਖਰੀਦ ਲੈਂਦੇ।
ਹੂੰ ਹੂੰ ਹੂੰ
ਅਸੀਂ ਉੱਥੇ ਸਤਾਰਾਂ ਸੈਂਟਰ ਰਹਿਣ ਲੱਗ ਗਏ ਸੀ ਬਈ।
ਹੂੰ ਹੂੰ
ਉੱਥੇ ਕੋਠੀ ਲੈ ਲਈ ਸੀ ਕਿਰਾਏ 'ਤੇ, ਉਹਦਾ ਕਿਰਾਇਆ ਸੀ ਮੰਨ ਕੇ ਚੱਲ ਮਹੀਨੇ ਦਾ ਵੀਹ ਕੁ ਹਜ਼ਾਰ ਰੁਪਈਆ।
ਹੂੰ ਹੂੰ।
ਉੱਥੇ ਰਹੇ ਬਈ ਅਸੀਂ ਵਧੀਆ, ਨਹਾਉਣ ਧੋਣ ਨੂੰ ਵਧੀਆ ਜੁਗਾੜ ਸੀ, ਸੈੱਟ ਸੀ ਕੰਮ ਬਈ ਉੱਥੇ ਯਾਰ।
ਜਦੋਂ ਪੈਸੇ ਖਤਮ ਹੋ ਗਏ ਫਿਰ?
ਪੈਸੇ ਖਤਮ ਹੋਏ ਨਹੀਂ ਸੀ ਬਈ ਹਜੇ।
ਹੂੰ
ਪੈਸੇ ਕਿਹੜੇ ਰਹਿੰਦੇ ਸਾਡੇ ਕੋਲ, ਮੰਨ ਕੇ ਚੱਲ ਮੰਨ ਕੇ ਲੱਖ ਚਾਰ ਕੁ ਲੱਖ ਰੁਪਏ ਖਾਧਾ ਸੀ ਅਸੀਂ, ਮੰਨ ਕੇ ਚੱਲ ਪੰਜ ਕੁ ਲੱਖ ਮੇਰੇ ਕੋਲ ਰਹਿ ਗਿਆ ਸੀ, ਬਾਕੀ ਲੈ ਕੇ ਭੱਜ ਗਈ ਉਹਦੇ ਨਾਲ।
ਹੂੰ। ਅੱਛਾ, ਜਦੋਂ ਅ, ਲੈ ਗਿਆ ਸੀ ਭਜਾ ਕੇ, ਉੱਥੇ ਰਹਿਣ ਲੱਗ ਗਿਆ, ਬਾਅਦ ਵਿੱਚ ਫੋਨ ਫਾਨ ਨਹੀਂ ਆਏ ਘਰਦਿਆਂ ਦੇ, ਉਹਦੇ ਘਰਦਿਆਂ ਦੇ ਆਏ ਹੁਣ ਜਾਂ ਤੇਰੇ ਘਰਦਿਆਂ ਦੇ ਆਏ ਹੁਣ ਵੀ ਸਾਡੀ ਕੁੜੀ ਲੈ ਕੇ ਆ ਭਜਾ ਕੇ, ਜਾਂ ਕੋ ਉਹਨਾਂ ਦੇ ਘਰ ਦੇ ਆਪਸ ਵਿੱਚ ਲੜਾਈ ਉਹਨਾਂ ਦੀ ਵੀ ਹੋਈ ਹੋਵੇ, ਕੋਈ ਗੱਲਬਾਤ ਹੋਈ ਹੋਵੇ?
ਬਈ ਯਾਰ ਬਈ ਯਾਰ ਫੋਨ ਕਿਹਨੇ ਲਾਉਣਾ ਸੀ, ਮਾਂ ਉਹਦੀ ਮਰੀ ਵੀ ਸੀ, ਪਿਓ ਸੀ ਇਕੱਲਾ, ਉਹ ਵੀ ਵਿਚਾਰਾ ਮਰ ਗਿਆ।
ਹੂੰ ਹੂੰ ਹੂੰ
ਚਾਚੇ ਤਾਏ ਦਾ ਤੈਨੂੰ ਪਤਾ ਕਿੰਨਾ ਕੁ ਮੰਨਦੇ ਆ, ਭਰਾ ਭਰੂ ਦਾ, ਭਰਾ ਉਹਦੇ ਨਸ਼ੇੜੀ ਆ, ਜ਼ਮੀਨ ਉਹਦੇ ਚਾਚੇ ਤਾਇਆਂ ਕੋਲ ਆ ਠੇਕੇ 'ਤੇ, ਉਹਨਾਂ ਖਰਚਾ ਪਾਣੀ ਦੇ ਦਿੰਦੇ ਉਹਦੇ ਭਰਾਵਾਂ ਨੂੰ ਖਾਣ ਪੀਣ ਜੋਗਾ।
ਹੂੰ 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 ਹੂੰ
ਨਸ਼ੇ ਨਸ਼ੇੜੀ ਜਿਹੜਾ ਚਿੱਟਾ ਲਾਉਂਦੇ ਆ, ਬਸ ਉਹਨਾਂ ਨੂੰ ਦੇ ਦਿੰਦੇ ਆ।
ਹੂੰ। ਕਹਿੰਦਾ ਉਹਦਾ ਪਿਓ ਬੜਾ ਰੋਇਆ।
ਪਿਓ ਦਾ ਵੀ ਰੋਣਾ ਹੀ ਯਾਰ ਹੁਣ ਬਈ ਯਾਰ, ਕਦੋਂ ਸਕੀ ਧੀ ਭੱਜੂਗੀ ਹੁਣ।
ਅੱਛਾ, ਜੇ ਕਿਸੇ ਦੀ ਕੁੜੀ ਤੂੰ ਭਜਾ ਕੇ ਲੈ ਗਿਆ, ਤੈਨੂੰ ਸ਼ਰਮ ਆਈ ਮਾੜੀ ਮੋਟੀ ਵੀ ਮੈਂ ਗਲਤ ਕੀਤਾ ਯਾਰ, ਵੀ ਮੈਂ ਕਿਸੇ ਦੀ ਕੁੜੀ ਭਜਾ ਕੇ ਲੈ ਗਿਆ, ਉਹ ਮੇਰੀ ਗਲਤੀ ਕਰਕੇ ਉਹ ਬੰਦਾ ਮਰ ਗਿਆ?
ਬਈ ਯਾਰ ਸ਼ਰਮ ਬਈ ਆਉਣੀ ਆ ਬਈ ਯਾਰ, ਹੁਣ ਪਿੰਡ 'ਚ ਸਰਪੰਚ ਸੀ ਮੇਰਾ ਡੈਡੀ ਯਾਰ, ਸਰਪੰਚੀ 'ਚ ਹੁਣ ਵੇਖ ਲਾ ਤੂੰ, ਸਾਰੇ ਪਿੰਡ 'ਚ ਬੇਇੱਜ਼ਤੀ ਹੋ ਗਈ ਸਾਡੀ ਨੇੜੇ ਨੇੜੇ ਪਿੰਡਾਂ 'ਚ।
ਹੂੰ ਹੂੰ ਹੂੰ
ਉਹਦਾ ਮੁੰਡਾ ਨਵੀਂ ਕੁੜੀ ਲੈ ਗਿਆ ਭਜਾ ਕੇ ਸਰਪੰਚ ਦਾ, ਨੇੜੇ ਨੇੜੇ ਪਿੰਡਾਂ ਸਾਰਿਆਂ 'ਚ ਬੇਇੱਜ਼ਤੀ ਹੋ ਗਈ ਬਈ ਸਾਡੀ।
ਹੂੰ ਹੂੰ ਹੂੰ
ਅੱਗੇ ਵਧੀਆ ਸਾਡੀ ਝੰਡੀ ਬੋਲਦੀ ਸੀ, ਹੁਣ ਤਾਂ ਮੁਸ਼ਕਲ ਹੋਣਾ, ਹੁਣ ਮੈਂ ਪਿੰਡ ਜਾਣ ਜੋਗਾ ਬਈ, ਬੇਸ਼ਰਮੀ ਬਾਹਲੀ ਆ ਪਿੰਡ ਜਾਣ ਦੀ।
ਹੂੰ ਅੱਛਾ, ਪਿੰਡ 'ਚ ਵੀ ਹਾਹਾਕਾਰ ਮੱਚ ਗਈ ਹੋਊ, ਲੋਕਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਤੂੰ ਕੁੜੀ ਲੈ ਗਿਆ ਭਜਾ ਕੇ। ਉਸ ਤੋਂ ਬਾਅਦ ਜਿਹੜੀ ਜਿਹੜੀ ਤੇਰੇ ਨਾਲ ਕੁੜੀ ਭੱਜੀ ਸੀ, ਉਹ ਉਹ ਹੋਰ ਕਿਸੇ ਨਾਲ ਭੱਜਦੀ ਹੈ, ਇਹ ਤੈਨੂੰ ਕਿਵੇਂ ਪਤਾ ਲੱਗਦਾ?
ਬਈ ਯਾਰ ਮੈਂ ਤਾਂ ਕਹਿੰਦੀ ਮੈਂ ਕੂੜਾਦਾਨ ਕੂੜਾ ਨਹੀਂ ਪਾਉਣ ਜਾਂਦੇ ਹੁੰਦੇ, ਡਸਟਬਿਨ ਖਾਲੀ ਕਰਨ ਗਏ ਸੀ, ਉਹਨਾਂ ਨੇ ਬਹਿ ਬੂ ਗਈ ਗੱਡੀ 'ਚ ਬਈ ਯਾਰ ਉਹ ਡਸਟਬਿਨ 'ਚ।
ਹੂੰ ਹੂੰ। ਸ਼ੱਕ ਸੀਗਾ ਤੈਨੂੰ?
ਸ਼ੱਕ ਮੈਨੂੰ ਸੀ ਨਹੀਂ, ਜਮੇ ਨਹੀਂ ਸੀ ਸ਼ੱਕ, ਮੈਨੂੰ ਤਾਂ ਪਤਾ ਹੀ ਨਹੀਂ ਸੀ ਐਂ ਕਰੂਗੀ ਬਈ।
ਹੂੰ
ਉਹਦਾ ਮੌਕੇ 'ਤੇ ਪਤਾ ਲੱਗਿਆ ਕਦੋਂ ਚੜ੍ਹ ਗਈ, ਭੱਜ ਗਈ ਉਹਨਾਂ ਨਾਲ।
ਹੂੰ ਤੂੰ ਕਿਸੇ ਪਾਸੇ ਉਹਨੂੰ ਭਜਾ ਕੇ ਲਿਆਇਆ, ਤੂੰ ਪਿੰਡੋਂ ਭਜਾ ਕੇ ਲੈ ਕੇ ਗਿਆ ਉਹਨੂੰ, ਆਪਦੀ ਗਲਤੀ ਤੇ ਆਪਦੇ ਸਿਰ 'ਤੇ ਉਹਨੂੰ ਕੁੜੀ ਨੂੰ ਲੈ ਕੇ ਆਇਆ ਭਜਾ ਕੇ, ਤੇ ਉਸ ਤੋਂ ਬਾਅਦ ਉਹ ਹੋਰ ਕਿਸੇ ਨਾਲ ਭੱਜ ਜਾਂਦੀ ਹੈ, ਇਹ ਤੈਨੂੰ ਕਿਵੇਂ ਪਤਾ ਲੱਗਦਾ?
ਇਹ ਬਈ ਯਾਰ ਕੂੜੇਦਾਨ ਵਾਲਾ ਮੈਂ ਮੋਟਰਸਾਈਕਲ ਲਾਇਆ ਪਿੱਛੇ ਉਹਨਾਂ ਦੇ ਬਈ ਯਾਰ ਗੱਡੀ ਹੁਣ ਤੈਨੂੰ ਪਤਾ ਪਿਕਅਪ ਗੱਡੀਆਂ ਕਿੱਥੇ ਰਲ ਲੈਂਦੀਆਂ, ਗੱਡੀ ਅਤੇ ਮੋਟਰਸਾਈਕਲ ਕਿੱਥੇ ਮੁਕਾਬਲਾ।
ਹੂੰ ਤੈਨੂੰ ਤੈਨੂੰ ਇਹ ਲੱਗਦਾ ਵੀ ਭੱਜ ਗਈ ਕ- ਕਿਤੇ ਉਹ ਵੈਸੇ ਨਾ ਲੈ ਗਏ ਹੁਣ ਉਹਨੂੰ ਚੱਕ ਕੇ?
ਭੱਜ। ਹਾਂ, ਮੈਨੂੰ ਐਂ ਸੀ, ਮੈਨੂੰ ਉਹਨੇ ਥੋੜ੍ਹੇ ਦਿਨਾਂ ਬਾਅਦ ਫੋਨ ਲਾਇਆ ਨਵੇਂ ਨੰਬਰ ਲੈ ਕੇ, ਜਮਾਂ ਨਵਾਂ ਨੰਬਰ ਯਾਰ, ਪਤਾ ਨਹੀਂ ਕਿਸੇ ਅੱਡੇ ਉੱਡੇ 'ਚੋਂ ਲਾਇਆ ਸੀ। ਕਹਿੰਦੀ ਅੱਜ ਤੋਂ ਬਾਅਦ ਤੂੰ ਨਾ ਮੇਰੇ ਪਿੱਛੇ ਆਈ, ਮੈਂ ਤਾਂ ਕਿਸੇ ਮੁੰਡੇ ਨਾਲ ਗੱਲ ਆ ਮੇਰੀ ਤਾਂ। ਮੈਂ ਕਿਹਾ ਭਾਈ ਚੱਲ ਨਹੀਂ ਆਉਂਦੇ ਤੇਰੇ ਪਿੱਛੇ, ਮੈਂ ਕਿਹਾ ਤੇਰੀ ਜ਼ਿੰਦਗੀ ਆ, ਮੈਂ ਕਿਹਾ ਤੂੰ ਤਾਂ ਮੇਰੇ ਨਾਲ ਚੰਗੀ ਕੀਤੀ ਆ। ਅਤੇ ਫਿਰ ਉਹ ਕਹਿੰਦੀ ਚੱਲ ਠੀਕ ਆ, ਅੱਜ ਤੋਂ ਬਾਅਦ ਤੂੰ ਮੇਰੇ ਪਿੱਛੇ ਨਾ ਆਈ, ਮੈਂ ਤੇਰੇ ਪਿੱਛੇ ਨਹੀਂ ਆਉਂਦੀ। ਮੈਂ ਕਿਹਾ ਇਹਦਾ ਕਿਰਾਇਆ ਤਾਂ ਦੇ ਜਾ, ਕਿੱਥੇ ਰਹਿੰਦੇ ਆ? ਉਹ ਕਹਿੰਦੀ ਇੱਥੇ ਪਿਆ ਚਾਰ ਲੱਖ ਰੁਪਇਆ ਤੇ ਸਿਰਹਾਣੇ ਚੱਕ ਕੇ ਦੇ ਦੇ।
ਅੱਛਾ, ਹੁਣ ਤੈਨੂੰ ਕੀ ਲੱਗਦਾ ਵੀ ਜਿਹੜੀ ਤੂੰ ਗਲਤੀ ਕੀਤੀ ਹੈ ਇਹਦਾ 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 ਅਹਿਸਾਸ ਹੈਗਾ ਤੈਨੂੰ?
ਬਈ ਯਾਰ ਮੈਨੂੰ ਪੂਰਾ ਹੀ ਆ, ਮੈਂ ਤਾਂ ਐਂ ਕਹਿੰਦਾ ਲੋਕਾਂ ਨੂੰ ਐਵੇਂ ਪਾਗਲ ਆ ਭੈਣ ਚੋ, ਕੁੜੀਆਂ ਪਿੱਛੇ ਲੱਗ ਕੇ ਭੱਜ ਜਾਂਦੇ ਆ।
ਜਾਂ ਕੁੜੀਆਂ ਵੀ ਭੱਜਦੀਆਂ ਜਿਹੜੀਆਂ?
ਕੁੜੀਆਂ ਵੀ ਭੱਜਦੇ, ਆਪਾਂ ਕੁੜੀਆਂ ਦੋਵਾਂ ਨੂੰ ਕਹਿੰਦੇ ਆ, ਐਵੇਂ ਕੋਈ ਪਤਾ ਨਹੀਂ ਮਗਰੋਂ ਬੰਦਾ ਪਛਤਾਉਂਦਾ।
ਹੂੰ ਹੂੰ
ਮੈਂ ਇੰਨਾ ਪਛਤਾਈ ਜਾਂਦਾ, ਇੰਨਾ ਪਛਤਾਈ ਜਾਂਦਾ, ਉਹ ਵਿਚਾਰਾ ਪਿਓ ਸੀ ਉਹਦਾ ਕੁੜੀ ਦਾ ਮਰ ਗਿਆ ਮੇਰੀ ਵਜ੍ਹਾ ਕਰਕੇ।
ਹੂੰ ਤੇਰੀ ਵਜ੍ਹਾ ਕਰਕੇ। ਹੂੰ ਤੇ ਉਹ ਜਿਹੜੀ ਕੁੜੀ ਤੇਰੇ ਨਾਲ ਗਈ ਸੀ ਉਹ ਅੱਗੇ ਕਿਸੇ ਨਾਲ ਭੱਜੀ?
ਐਵੇਂ ਬਈ ਗਲਤ ਜਾਂ ਉਹਦਾ ਭੈਣ ਚੋ ਖੱਚ ਗਾਂਹ ਭੱਜ ਗਈ ਲੱਗੇ ਨਾ, ਕੀ ਕਰੂ ਬੰਦਾ, ਖੱਚ ਸੀ ਸਿਰੇ ਦੀ।
ਹੂੰ ਹੂੰ
ਫਿਰ ਉਹ ਮੇਰੇ ਨਾਲ ਰਹਿ ਕੇ ਹੋਰ ਨਾ ਭੱਜ ਗਈ, ਹੁਣ ਐ ਨਹੀਂ ਪਤਾ ਗਾਂਹ ਉਹਦੇ ਨਾਲ ਹੋਰ ਨਾ ਭੱਜ ਜੇ।
ਹੂੰ
ਉਹ ਵੀਡੀਓ ਜਿਹੀ ਨਹੀਂ ਚੱਲੀ ਸੀ, ਉਹਦੇ ਵਾਲਾ ਕੰਮ ਹੋਊਗਾ ਵੀ ਮੈਨੂੰ ਲੱਗਦਾ ਉਹਦੇ ਨਾਲ ਵੀ ਐਂ ਕਰੂਗੀ ਉਹ।
ਹੂੰ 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 ਨਿੱਤ ਨਵਾਂ ਯਾਰ ਬਦਲਦੀ ਹੈ।
ਹੁਣ ਉਹਦੇ ਨਾਲ ਭੱਜ ਗਈ। ਹਾਂ, ਨਵਾਂ ਯਾਰ।
ਅੱਛਾ, ਹੁਣ ਤੈਨੂੰ ਅ, ਕੀ ਲੱਗਦਾ ਜਿਹੜੀਆਂ ਪੰਜਾਬ ਦੀਆਂ ਕੁੜੀਆਂ ਨੇ, ਪਿੰਡਾਂ 'ਚ ਰਹਿੰਦੀਆਂ ਨੇ, ਸ਼ਹਿਰਾਂ 'ਚ ਰਹਿੰਦੀਆਂ ਨੇ, ਉਹ ਕੁੜੀਆਂ ਨੂੰ ਕੀ ਸਿੱਖਣਾ ਚਾਹੀਦਾ ਵੀ ਇਹੋ ਜਿਹਾ ਕੰਮ ਕਰਨਾ ਚਾਹੀਦਾ?
ਆਪਾਂ ਤਾਂ ਵੀ ਕਈ ਵਿੱਚ ਤਾਂ ਕੁੜੀਆਂ ਇਹੋ ਜਿਹੀਆਂ ਗੱਡੀ ਵੇਖ ਕੇ ਬਹਿ ਜਾਂਦੀਆਂ, ਗੱਡੀ ਆ ਮੁੰਡੇ ਕੋਲ, ਇਹਦੇ ਨਾਲ ਗੱਲ ਕਰ ਲੈਂਦੇ ਆਪਾਂ।
ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ।
ਸਾਰੀਆਂ ਹੀ ਹੁਣ ਤਾਂ ਬਈ ਧੰਦਾ ਹੀ ਆਇਆ ਪਿਆ, ਉਹਦਾ ਪੁੱਛ ਹੀ ਨਾ ਬਈ ਯਾਰ, ਕਲਯੁੱਗ ਆਇਆ ਪਿਆ।
ਹੂੰ ਜਿਹੜਾ ਤੇਰੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਐਂ ਕਹਿਣਾ ਚਾਹੁੰਦਾ ਬਈ ਕਿਉਂ ਆਵਦੇ ਮਾਂ ਪਿਓ ਦੀ ਬੇਇੱਜ਼ਤੀ ਕਰਾਉਂਦੇ ਆ। ਸਾਰਿਆਂ ਨੂੰ ਕਹਿੰਦਾ, ਪੰਜਾਬ 'ਚ ਕਿੰਨੇ ਆ ਹੈ ਨਾ ਕੁੜੀਆਂ ਨੂੰ ਤਾਂ ਮੈਂ ਹੱਥ ਬੰਨ੍ਹ ਕੇ ਕਹਿੰਦਾ, ਮੁੰਡੇ ਤਾਂ ਚੱਲ ਸਮਝ ਜਾਂਦੇ ਹੁੰਦੇ ਆ, ਕੁੜੀ ਨਹੀਂ ਸਮਝਦੀ ਹੁੰਦੀ। ਅਤੇ ਐਵੇਂ ਆਵਦੇ ਪਿਓ ਨਾਲ ਬੇਇੱਜ਼ਤੀ ਨਾ ਕਰਿਆ ਕਰੋ, ਪੱਗ ਪੈਰਾਂ 'ਚ ਕਿਸੇ ਦੇ ਨਾ ਲਵਾਇਆ ਕਰੋ। ਕੋਈ ਪਤਾ ਨਹੀਂ ਅੱਡਿਆਂ 'ਚ ਫਿਰਦੀਆਂ ਰਹਿੰਦੀਆਂ ਐਂ ਜਿਉਂ, ਕੋਈ ਫਾਇਦਾ ਨਹੀਂ ਇਹ ਕੰਮ 'ਚ। ਪੱਕਾ ਹੈਗਾ ਅਤੇ ਘਰਦਿਆਂ ਨਾਲ ਗੱਲ ਕਰਕੇ ਵਿਆਹ ਕਰਾ ਲਓ।
ਅੱਛਾ, ਹੁਣ ਜਿਹੜੀ ਕੁੜੀ ਤੇਰੇ ਨਾਲ ਭੱਜ ਕੇ ਗਈ ਆ, ਅ, ਭੱਜੀ ਸੀ ਜਿਹੜੀ ਕੁੜੀ, ਅੱਛਾ ਉਹ ਉਹਨੂੰ ਕੀ ਕਹਿਣਾ ਚਾਹੁੰਦਾ ਤੂੰ? ਉਹ ਉਹ ਉੱਤੇ ਕਾਰਵਾਈ ਕਰਨਾ ਚਾਹੁੰਦਾ?
ਮੈਂ ਤਾਂ ਵੀ ਡੱਕਾ ਨਹੀਂ, ਕੱਲ੍ਹ ਨੂੰ ਕੋਈ ਗੱਲਬਾਤ ਬਣ ਗਿਆ ਆਪਣਾ ਨਾਂ ਨਾ ਆਵੇ ਵਿੱਚ।
ਹੂੰ
ਕੱਲ੍ਹ ਨੂੰ ਚਾਰ ਦਿਨਾਂ ਉਹਦੇ ਜਵਾਕ ਹੋ ਜੇ ਅਤੇ ਮੇਰੇ ਕੋਲ ਆ ਜੇ ਉਹ।
ਤਾਂ ਹੀ ਤਾਂ ਹੀ ਇੰਟਰਵਿਊ ਦਿੱਤੀ ਆ ਵੀ ਮੇਰੇ ਤੇ।
ਮੈਂ ਤਾਂ ਇੰਟਰਵਿਊ ਦੇਣੀ ਆ ਬਈ, ਗੁਰੂ ਘਰ ਬਿਨਾਂ ਬਈ ਗੱਲ ਨਹੀਂ ਬਣਦੀ, ਕਿਹਦੇ ਨਾਲ ਗੁਰੂ ਘਰ ਚ ਲਾਵਾਂ ਹੋਈਆਂ ਹੋਣ, ਉਹ ਗੱਲ ਬਈ ਕਿੱਥੇ ਕੋਰਟ ਮੈਰਿਜਾਂ 'ਚ ਹੁੰਦੀਆਂ, ਸਮਝ ਗਿਆ?
ਹੂੰ ਹੂੰ
ਗੁਰੂ ਘਰ ਬਿਨਾਂ ਘਰ ਨਹੀਂ ਵੱਸਦੇ।
ਗਲਤੀ ਹੋ ਗਈ।
ਗਲਤੀ ਬਾਹਲੀ ਵੱਡੀ ਹੋ ਗਈ ਬਈ ਮੈਥੋਂ ਤਾਂ।
ਚਲੋ, ਬਹੁਤ ਬਹੁਤ ਧੰਨਵਾਦ।
ਠੀਕ ਆ ਬਈ।
ਦੋਸਤੋ, ਜਿਹੜੇ ਜਿਹੜਾ ਇਹ ਮੁੰਡਾ ਸੀ ਨਾ, ਇਹਨੇ ਇੱਕ ਆਪਣੀ ਕੀ ਹਕੀਕਤ ਦੱਸੀ ਆ ਵੀ ਮੇਰੇ ਨਾਲ ਕੀ ਹੋਇਆ। ਮੈਂ ਅ, ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਉਹਨੂੰ ਭਜਾ ਕੇ ਲੈ ਗਿਆ ਕਿਉਂਕਿ ਉਹ ਕੁੜੀ ਮੇਰੇ ਨਾਲ ਭੱਜਣਾ ਚਾਹੁੰਦੀ ਸੀ, ਮੈਂ ਉਹਦੇ ਨਾਲ ਭੱਜਿਆ। ਮੈਂ ਬਹੁਤ ਵੱਡੀ ਗਲਤੀ ਕੀਤੀ ਕਿਉਂਕਿ ਜੇ ਉਹ ਕੁੜੀ ਮੇਰੇ ਨਾਲ ਨਾ ਭੱਜਦੀ ਤਾਂ ਉਹਦਾ ਪਿਓ ਜਿੰਦਾ ਹੋਣਾ ਸੀ, ਉਹਦਾ ਪਿਓ ਦੁਨੀਆ 'ਤੇ ਹੋਣਾ ਸੀ। ਉਹਦਾ ਪਿਓ ਆਪਣੀ ਕੁੜੀ, ਜਦੋਂ ਉਹਦੀ ਕੁੜੀ ਭੱਜ ਗਈ ਤੇ ਕਹਿੰਦਾ ਉਦੋਂ ਉਸ ਤੋਂ ਬਾਅਦ ਉਹਨੇ ਜ਼ਹਿਰ ਖਾ ਲਿਆ ਤੇ ਜਿਹਦੇ ਕਰਕੇ ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹ ਕੁੜੀ ਮੇਰੇ ਕੋਲ ਵੀ ਨਹੀਂ ਵਸੀ, ਕਹਿੰਦਾ ਅੱਗੇ ਕਿਸੇ ਹੋਰ ਮੁੰਡੇ ਨਾਲ ਫਰਾਰ ਹੋ ਗਈ। ਮੈਂ ਬਸ ਅਫਸੋਸ ਇਹੀ ਕਰ ਰਿਹਾ, ਕਹਿੰਦਾ ਵੀ ਮੇਰੇ ਕਰਕੇ ਉਸ ਦਾ ਪਰਿਵਾਰ ਉੱਜੜਿਆ, ਉਸ ਦਾ ਸਿਰ ਨੀਵਾਂ ਹੋਇਆ ਅਤੇ ਉਹਨਾਂ ਦਾ ਜਿਹੜਾ ਪਰਿਵਾਰ ਸੀ, ਉਹਦਾ ਪਿਓ ਸੀ, ਉਹਦੀ ਮਾਂ ਤਾਂ ਹੈ ਨਹੀਂ ਸੀ, ਉਹਦਾ ਪਿਓ ਸੀ ਇਕੱਲਾ ਇਕੱਲਾ, ਉਹ ਵੀ <clears throat> ਦੁਨੀਆ ਤੋਂ ਖਤਮ ਹੋ ਗਿਆ। ਸਾਰੀਆਂ ਕੁੜੀਆਂ ਨੂੰ, ਸਾਰੇ ਮੁੰਡਿਆਂ ਨੂੰ ਮੈਂ ਇੱਕ ਗੱਲ ਸਮਝਾਉਣਾ ਚਾਹੁੰਦਾ, ਕੁੜੀਆਂ ਨੂੰ ਖਾਸ ਕਰਕੇ ਸਮਝਾਉਣਾ ਚਾਹੁੰਦਾ ਵੀ ਜਿੰਨੀਆਂ ਵੀ ਖਬਰਾਂ ਤੁਹਾਡੇ ਪ੍ਰਤੀ ਆ ਰਹੀਆਂ ਨੇ, ਕੁੜੀਆਂ ਹਰ ਟਾਈਮ ਗਲਤ ਹੋ ਰਹੀਆਂ ਨੇ, ਹਰ ਟਾਈਮ ਹਰ ਇੱਕ ਮੁੰਡੇ ਨਾਲ ਗਲਤ ਹੋ ਰਹੀਆਂ ਨੇ। ਅੱਡਿਆਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਅੱਡਿਆਂ ਦੇ ਵਿੱਚ ਤੁਸੀਂ ਸ਼ਰੇਆਮ ਵੇਖ ਸਕਦੇ ਹੋ ਵੀ ਮੰਡੀਰ ਕੁੜੀਆਂ ਕਿਵੇਂ ਫਿਰਦੀਆਂ ਨੇ। ਸਾਰੀਆਂ ਕੁੜੀਆਂ ਨੂੰ ਗਲਤ ਨਹੀਂ ਮੈਂ ਕਹਿੰਦਾ, ਕਈ ਹੈਗੀਆਂ ਜਿਹੜੀਆਂ ਹੋਰਾਂ ਕੁੜੀਆਂ ਨੂੰ ਵੀ ਬਦਨਾਮ ਕਰ ਦਿੰਦੀਆਂ ਨੇ, ਜਿਨ੍ਹਾਂ ਦਾ ਕੋਈ ਸਬਰ ਨਹੀਂ ਹੈਗਾ, ਜਿਨ ਜਿਹੜੀਆਂ ਹਿੱਲੀਆਂ ਪਈਆਂ ਨੇ, ਆਪਣੇ ਮਾਂ ਪਿਓ ਬਾਰੇ ਨਹੀਂ ਵੇਖਦੀਆਂ, ਉਹਨਾਂ ਦੀ ਸਿਰ ਦੇ ਉੱਤੇ ਪੱਗ ਆ ਜਿਹੜੀ ਉਹ ਉਹਦੇ ਬਾਰੇ ਨਹੀਂ ਵੇਖਦੀਆਂ ਵੀ ਪਿੰਡ ਦੇ ਵਿੱਚ ਸਾਨੂੰ ਕੀ ਕਹਿਣਗੇ, ਮੇਰੇ ਮਾਂ ਪਿਓ ਨੂੰ ਕੀ ਕਹਿਣਗੇ, ਮੇਰੇ ਭਰਾ ਨੂੰ ਕੀ ਕਹਿਣਗੇ, ਵੀ ਉਹ ਮਹਿਫਲਾਂ ਦੇ ਵਿੱਚ ਬਹਿ ਸਕਦੇ ਨੇ ਜੇ ਸਾਡੇ ਸਾਡੇ ਸਿਰ 'ਤੇ ਚੁੰਨੀ ਨਹੀਂ ਹੋਊਗੀ ਤਾਂ। ਪਰ ਨਹੀਂ, ਇਹ ਕੁੜੀਆਂ ਨਹੀਂ ਸੋਚਦੀਆਂ। ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਸਵਾਦ ਲਈਏ ਦੁਨੀਆ ਦਾ। ਇੱਥੋਂ ਘਰੋਂ ਚੱਲਦੀਆਂ ਕਿਸੇ ਹੋਰ ਦੇ ਨਾਲ, ਅੱਗੇ ਜਾ ਕੇ ਕਿਸੇ ਬੱਸ ਦੇ ਹੋ ਬੱਸ ਤੋਂ ਉਤਰ ਕੇ ਹੋਰ ਗੱਡੀਆਂ 'ਚ ਬਹਿ ਬਹਿ ਕੇ ਜਾਂਦੀਆਂ ਨੇ, ਬਥੇਰਾ ਕੁਝ ਹੁੰਦਾ, ਠੀਕ ਹੈ। ਇੱਥੇ ਘਰੇ ਕਹਿ ਕੇ ਜਾਂਦੀਆਂ ਨੇ ਵੀ ਅਸੀਂ ਕਾਲਜ ਚੱਲੀਆਂ, ਅਸੀਂ ਸਕੂਲ ਚੱਲੀਆਂ, ਅਸੀਂ ਕੋਈ ਜੋਬ ਕਰਦੀਆਂ ਉੱਥੇ ਚੱਲੀਆਂ, ਪਰ ਨਹੀਂ, ਉੱਥੇ ਹੋਰ ਸਿਸਟਮ। ਕਿੰਨਾ ਕਿੰਨੇ ਕੁ ਲੋਕ, ਕਿੰਨੇ ਕੁ ਮਾਂ ਪਿਓ ਯਾਰ ਕੁੜੀਆਂ ਦੇ ਪਿੱਛੇ ਜਾਣ ਵੀ ਸਾਡੀਆਂ ਕੁੜੀਆਂ ਕਿੱਥੇ ਜਾਂਦੀਆਂ। ਮੁੰਡਿਆਂ ਦਾ ਕੁਛ ਨਹੀਂ ਜਾਂਦਾ, ਮੁੰਡਿਆਂ ਨੇ ਤਾਂ ਗੁੱਲਾ ਫੇਰ ਦੇਣਾ, ਸਿੱਧੀ ਜਿਹੀ ਗੱਲ ਆ। ਮੁੰਡਿਆਂ ਨੇ ਜਿਹੜਾ ਸਿਸਟਮ ਹੁੰਦਾ ਉਹ ਕਰ ਹੀ ਦੇਣਾ ਉਹਨਾਂ ਨੇ, ਅਤੇ ਕੁੜੀ ਦਾ ਜਿਹੜਾ ਸਿਸਟਮ ਹੁੰਦਾ ਉਹ ਵਿਗੜਦਾ ਕੁੜੀ ਦਾ। ਮੁੰਡੇ ਦੀ ਇੰਨੀ ਇੱਜ਼ਤ ਨਹੀਂ ਹੁੰਦੀ, ਸਿਸਟਮ ਇਹੋ ਜਿਹਾ ਕੁਛ ਨਹੀਂ ਹੁੰਦੀ, ਉਹਨੂੰ ਫਰਕ ਨਹੀਂ ਪੈਂਦਾ ਮੁੰਡੇ ਨੂੰ, ਜ਼ਿਆਦਾਤਰ ਕੁੜੀਆਂ ਨੂੰ ਫਰਕ ਪੈਂਦਾ। ਪਰ ਕੁੜੀਆਂ ਨੂੰ ਇਹ ਸੋਚਣਾ ਚਾਹੀਦਾ ਵੀ ਜ਼ਿੰਦਗੀ ਜਿਹੜੀ ਅਨਮੋਲ ਆ। ਤੁਸੀਂ ਜੇ ਵਿਆਹ ਕਰਵਾਉਣਾ ਕੁੜੀਓ ਤਾਂ ਵਿਆਹ ਕਰਵਾ ਕੇ ਆਪਣੇ ਆਪ ਨੂੰ ਸੰਤੁਸ਼ਟ ਕਰੋ, ਸਿੱਧੀ ਜਿਹੀ ਗੱਲ ਆ। ਸਾਰੀਆਂ ਕੁੜੀਆਂ ਨੂੰ ਮੈਂ ਗਲਤ ਨਹੀਂ ਕਹਿੰਦਾ, ਪਰ ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣੇ ਮਾਂ ਪਿਓ ਦੀ ਇੱਜ਼ਤ ਬਣਾਈ ਰੱਖੋ। ਜਿਵੇਂ ਇਸ ਮੁੰਡੇ ਨਾਲ ਹੋਇਆ, ਤੁਹਾਡੇ ਨਾਲ ਵੀ ਨਾ ਇੱਦਾਂ ਦਾ ਹੋਵੇ। ਇਸ ਕਰਕੇ ਕੁੜੀਓ, ਕੁੜੀਆਂ ਤੋਂ ਮੁੰਡੇ ਵੀ ਬਚ ਕੇ ਰਹੋ। ਧੰਨਵਾਦ ਤੁਹਾਡਾ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ, ਸਾਡੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਧੰਨਵਾਦ।